ਮਾਰੂ ਮਹੱਲਾ ਪੰਜਵਾਂ ਕਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਾਨ ਸੁਖ ਦਾਤਾ ਜੀ ਸੁਖ ਦਾਤਾ, ਤੁਮ ਕਾਹੇ ਵਿਸਾਰਿਓ ਅਗਿਆਨਥ। ਹੋਛਾ ਮਦ ਚਾਖ ਹੋਏ ਤੁਮ ਬਾਵਰ, ਦੁਰਲਭ ਜਨਮ ਅਕਾਰਥ। ਰੇ ਨਰ ਐਸੀ ਕਰੇ ਇਆਨਤ, ਤਜ ਸਾਰੰਗ ਧਰਮ ਪਰਮ ਤੂੰ ਭੂਲਾ, ਮੋਹ ਲਪਟਿਓ ਦਾਸੀ ਸੰਗ ਸਾਨਤ। ਰਹਾਉ। ਧਰਨੀ ਤਰ ਤਿਆਗ ਨੀਚ ਕੁਲ ਸੇਵੈ, ਹਉ ਹਉ ਕਰਤ ਬਿਹਾਵਤ। ਫੋਕਟ ਕਰਮ ਕਰੇ ਅਗਿਆਨੀ, ਮਨਮੁਖ ਅੰਧ ਕਹਾਵਤ। ਸਤ ਹੋਤਾ ਅਸਤ ਕਰ ਮਾਨਿਆ, ਸੋ ਬਿਨਸਤ ਸੋ ਨਿਹਚਲ ਜਾਣਤ। ਪਰ ਕੀ ਕੋ ਆਪਣੀ ਕਰ ਪਕਰੀ, ਐਸੇ ਭੂਲ ਭੁਲਾਣਤ। ਖੱਤਰੀ ਬ੍ਰਾਹਮਣ ਸੂਦ ਵੇਸ, ਸਭ ਏਕੋ ਨਾਮ ਤਰਾਨਤ। ਗੁਰੂ ਨਾਨਕ ਉਪਦੇਸ਼ ਕਹਿਤ ਹੈ, ਜੋ ਸੁਣੇ ਸੋ ਪਾਰ ਪਰਾਨਤ। ਮਾਰੂ ਮਹੱਲਾ ਪੰਜਵਾਂ। ਗੁਪਤ ਕਰਤਾ ਸੰਗ ਸੋ ਪ੍ਰਭ ਡਹਿਕਾਵੈ, ਮਨੁਖਾਇ ਵਿਸਾਰ ਹਰ ਜਿਉ ਬਿਖੈ ਭੋਗੈ, ਤਪਤ ਥਮ ਗਲ ਲਾਈ। ਰੇ ਨਰ ਕਾਹੇ ਪਰਗ੍ਰਹਿ ਜਾਇ, ਕੁਚਲ ਕਠੋਰ ਕਾਮ ਕਰਤਬ, ਤੁਮ ਨਹੀਂ ਸੁਨਿਓ ਧਰਮ ਰਾਇ। ਰਹਾਉ। ਵਿਕਾਰ ਪਾਥਰ ਗਲੇ ਬਾਧੈ, ਨਿੰਦ ਪੋਟ ਸਿਰਾਇ। ਮਹਾ ਸਾਗਰ ਸਮੁੰਦ ਲੰਘਣਾ, ਪਾਰ ਨ ਪਰਨਾ ਜਾਈ। ਕਾਮ ਕ੍ਰੋਧ ਲੋਭ ਮੋਹ ਵਿਆਪਿਓ, ਨੇਤਰ ਰਖੇ ਫਿਰਾਇ। ਸੀਸ ਉਠਾਵਨ ਨ ਕਬਹੂ ਮਿਲੀ, ਮਹਾ ਦੁੱਤਰ ਮਾਈ। ਸੂਰ ਮੁਕਤਾ ਸਸੀ ਮੁਕਤਾ, ਬ੍ਰਹਮ ਗਿਆਨੀ ਅਲਪਾਇ। ਸੁਭਾਵਤ ਜੈਸੇ ਬੈਸੰਤਰ ਅਲਪਤ, ਸਦਾ ਨਿਰਮਲਾਈ। ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ, ਜਿਨ ਗੁਰ ਪੈ ਮੰਨਿਆ ਏ। ਗੁਰ ਮੰਤਰ ਔਖਦ ਨਾਮ ਦੀਨਾ, ਜਨ ਨਾਨਕ ਸੰਕਟ ਜੋਨ ਨ ਪਾਈ। ਰੇ ਨਰ ਇਨ ਬਿਧ ਪਾਰ ਪਰਾਏ, ਧਿਆਏ ਹਰ ਜੀਉ ਏ ਮਿਰਤਕ ਤਿਆਗ ਦੂਜਾ ਪਾਹੁ। ਰਹਾਉ। ਦੂਜਾ ਮਾਰੂ ਮਹੱਲਾ ਪੰਜਵਾਂ। ਬਾਹਰ ਢੂੰਡਨ ਤੇ ਛੁੱਟ ਪਰੇ, ਗੁਰ ਘਰ ਹੀ ਮੈਂ ਦਿਖਾਇਆ ਥਾ। ਅਨੁਪੋ ਅਚਰਜ ਰੂਪ ਪ੍ਰਭ ਦੇਖਿਆ, ਮੇਰਾ ਮਨ ਛੋੜ ਨ ਕਤਹੂੰ ਜਾਇਆ ਥਾ। ਮਾਨਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ।
ਮੋਲ ਮੋਲ ਨ ਪਾਇਆ ਜਾਈ, ਕਰ ਕਿਰਪਾ ਗੁਰੂ ਦਵਾਇਆ ਥਾ। ਰਹਾਉ। ਅਦਿਸ਼ਟ ਗੋਚਰ ਪਾਰ ਬ੍ਰਹਮ ਮਿਲ, ਸਾਧੂ ਪੁਰਖ ਅਕਥ ਕਥਾਇਆ ਥਾ। ਅਨਹਦ ਸ਼ਬਦ ਦਸਮ ਦੁਆਰ ਵਜਿਓ, ਤੈ ਅੰਮ੍ਰਿਤ ਨਾਮ ਚੁਆਇਆ ਥਾ। ਤੋਟ ਨਾਹੀ ਮਨ ਤ੍ਰਿਸ਼ਨਾ ਬੁਝੀ, ਅਖੁੱਟ ਭੰਡਾਰ ਸਮਾਇਆ ਥਾ। ਚਰਨ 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 ਗੁਰ ਸੇਵੇ, ਅਕੜ ਘੜਿਓ ਰਸ ਪਾਇਆ ਥਾ। ਸਹਜੇ ਆਵਾ ਸਹਜੇ ਜਾਵਾ, ਸਹਜੇ ਮਨ ਖਿਲਾਇਆ ਥਾ। ਕਹੁ ਨਾਨਕ ਭਰਮ ਗੁਰ ਖੋਇਆ, ਤਾਂ ਹਰ ਮਹਿਲੀ ਮਹਿਲ ਪਾਇਆ ਥਾ। ਮਾਰੂ ਮਹੱਲਾ ਪੰਜਵਾਂ। ਜਿਸੇ ਸਾਜ ਨਵਾਜਿਆ ਤਿਸ ਰੁਚ ਨਾਹੀ, ਆਨ ਰੁੱਤੇ ਆਨ ਬੋਈਏ ਫਲ ਨ ਫੁੱਲੇ ਤਾਹੇ। ਰੇ ਮਨ ਵਤਰ ਬੀਜਨ ਨਾਹੂ, ਬੋਏ ਖੇਤੀ ਲਾਇਆ ਮਨਵਾ ਭਲੋ ਸਮੂਹ ਸੁਆਹੂ। ਰਹਾਉ। ਖੋਏ ਖਹਿੜਾ ਭਰਮ ਮਨ ਕਾ ਸਤਿਗੁਰ ਸ਼ਰਣੀ ਜਾਏ, ਕਰਮ ਜਿਸ ਕੋ ਧੁਰੋਂ ਲਿਖਿਆ ਸੋਈ ਘਰ ਕਮਾਈ। ਭਾਉ ਲਾਗਾ ਗੋਬਿੰਦ ਸਿਉ ਘਾਲ ਪਾਈ ਥਾਈ। ਖੇਤ ਮੇਰੇ ਜੰਮਿਆ ਨਿਖੁੱਟ ਨ ਕਬਹੂ ਜਾਏ। ਪਾਇਆ ਮੋਲ ਪਦਾਰਥੋਂ ਛੋਡ ਨ ਕਤਹੂੰ ਜਾਏ। ਕਹੁ ਨਾਨਕ ਸੁਖ ਪਾਇਆ ਤ੍ਰਿਪਤ ਰਹੇ ਅਘਾਏ। ਮਾਰੂ ਮਹੱਲਾ ਪੰਜਵਾਂ। ਫੂਟੋ ਆਂਡਾ ਭਰਮ ਕਾ ਮਨੇ ਭਇਓ ਪ੍ਰਗਾਸ। ਕਾਟੀ ਬੇਰੀ ਭਗਤ ਗੁਰ ਕੀਨੀ ਬੰਦ ਖਲਾਸ। ਆਵਣ ਜਾਣਾ ਰਹਿਓ ਤਪਤ ਕਢਾਇਆ ਬੁਝ ਗਿਆ ਗੁਰ ਸ਼ੀਤਲ ਨਾਮ ਦਿਓ। ਰਹਾਉ। ਜਬ ਤੇ ਸਾਧੂ ਸੰਗ ਪਿਆ ਤਉ ਛੁੱਟ ਗਏ ਨਿਗਾਹ। ਜਿਸ ਕੀ ਅੜਕ ਤਿਸ ਤੇ ਛੂਟੀ ਤਉ ਕਹਾਂ ਕਰੇ ਕੁਟਵਾ। ਚੁਕਾ ਪਾਰਾ।